ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਅੰਦੋਲਨ ਜਿਹੜਾ 13 ਫਰਵਰੀ ਤੋਂ ਚੱਲ ਰਿਹਾ ਵਾ ਲਗਾਤਾਰ ਹੀ, ਪਿੰਡ ਤੇਈਪੁਰ ਵਲੋਂ ਲੰਗਰ ਬਣ ਕੇ ਤਿਆਰ ਹੋ ਚੁੱਕਾ ਵਾ, ਹੁਣ ਬਾਰਡਰ ਤੇ ਜਾਣਾ ਵਾ। ਆ ਵੇਖੋ, ਲੰਗਰ ਤਿਆਰ ਹੋ ਰਿਹਾ ਏ। ਆਵੇ ਸਿੰਘ ਜਿਨ੍ਹਾਂ ਨੇ ਪਿਆਜ਼ ਕੱਟੇ ਨੇ।
ਕਿੱਥੇ ਪਾਉਣੀ ਆ?
ਕਿੱਥੇ ਪਾਉਣੀ ਸਾਡੀ ਫੋਟੋ? ਇਹ ਬੀਬੀਆਂ ਲੰਗਰ ਪਕਾ ਰਹੀਆਂ ਨੇ, ਨਾਲੇ ਬਾਣੀ ਪੜ੍ਹ ਰਹੀਆਂ ਨੇ ਨਾਲ ਹੀ। ਰੋਜ਼ਾਨਾ ਹੀ 13 ਫਰਵਰੀ ਤੋਂ ਲਗਾਤਾਰ ਹੀ ਬੀਬੀਆਂ ਨਾਲੇ ਲੰਗਰ ਦੀ ਸੇਵਾ, ਨਾਲੇ ਬਾਣੀ ਪੜ੍ਹ ਰਹੀਆਂ ਨੇ ਖਨੌਰੀ ਬਾਰਡਰ ਤੇ।
ਵੈਦ ਦੀਆਂ ਪੰਜ ਪੁੜੀਆਂ ਜਦ ਖਾਵਾਂ ਤੇ ਸੱਚਖੰਡ ਜਾਵਾਂ। ਵੈਦ ਦੀਆਂ ਪੰਜ ਪੁੜੀਆਂ ਜਦ ਖਾਵਾਂ ਤੇ ਸੱਚਖੰਡ ਜਾਵਾਂ।
13 ਫਰਵਰੀ ਤੋਂ ਲਗਾਤਾਰ ਤੇਈਪੁਰ ਚੋਂ ਲੰਗਰ ਪੱਕ ਕੇ ਖਨੌਰੀ ਬਾਰਡਰ ਤੇ ਜਾ ਰਿਹਾ ਵਾ, ਜਿਹੜਾ ਲਗਭਗ 8 ਮਹੀਨੇ ਲਾਗੇ ਪਹੁੰਚ ਗਿਆ ਮੋਰਚਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਇਸ ਪਿੰਡ ਦੀ ਬੀਬੀਆਂ ਵੇਖੋ, ਰੋਜ਼ ਰੋਜ਼ਾਨਾ ਹੀ ਇੱਥੇ ਆ ਕੇ 40 ਤੋਂ 50 ਕਿਲੋ ਆਟਾ ਗੁੰਨ੍ਹ ਕੇ ਪ੍ਰਸ਼ਾਦੇ ਪਕਾਉਣੇ ਔਰ ਉਧਰ ਸਿੰਘਾਂ ਨੇ ਸਬਜ਼ੀ ਬਣਾ ਲਈ ਆ ਤੇ ਫਿਰ ਖਨੌਰੀ ਬਾਰਡਰ ਤੇ ਪਹੁੰਚਾਉਣੇ।